ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 3-4 ਦਿਨਾਂ ਦੀ, ਯਾਨੀ ਕਿ ਸਾਲ ਦੇ ਅਖੀਰਲੇ ਦਿਨਾਂ ਤੱਕ 30 31 ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਦੇ ਆਸਾਰ ਕਿੰਨੇ ਕੁ ਬਣਨਗੇ ਆਉਂਦੇ ਦਿਨਾਂ ਤੱਕ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਸਵੇਰ ਦੇ 11 ਵਜਣ ਜਾ ਰਹੇ ਨੇ, 26 ਦਸੰਬਰ ਦਾ ਅੱਜ ਦਿਨ ਹੈ। ਪੰਜਾਬ ਦੇ ਵਿੱਚ ਧੁੱਪ ਚੜ੍ਹੀ ਹੋਈ ਆ ਸਵੇਰ ਦੀ। ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਅੱਜ ਵੇਖਣ ਨੂੰ ਨਹੀਂ ਮਿਲੀ ਤੇ ਧੁੱਪ ਜਿਹੜੀ ਆ ਸਵੇਰ ਤੋਂ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਆ ਲੱਗ ਰਹੀ ਹੈ ਤੇ ਮੌਸਮ ਵਧੀਆ ਬਣਿਆ ਹੋਇਆ, ਹਲਕੀ ਪੱਛੋਂ ਜਿਹੜੀ ਆ ਚੱਲ ਰਹੀ ਹੈ ਤੇ ਅੱਜ ਸਾਰਾ ਦਿਨ ਚੱਲਦੀ ਰਹਿਣੀ ਹੈ। ਆਉਂਦੇ ਦਿਨਾਂ ਦੇ ਦਰਮਿਆਨ ਇੱਕ ਪੱਛਮੀ ਸਿਸਟਮ ਲੱਗਣ ਜਾ ਰਿਹਾ ਤੇ ਇਹ ਸਿਸਟਮ ਦੇ ਸਦਕਾ ਮੀਂਹ ਦੇ ਆਸਾਰ ਮੁੜ ਤੋਂ ਬਣਦੇ ਨਜ਼ਰ ਆ ਰਹੇ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਤੇ ਇੱਕ ਬਰਫ਼ਬਾਰੀ ਦਾ ਦੌਰ ਜਿਹੜਾ ਆ ਪਹਾੜਾਂ ਦੇ ਵਿੱਚ ਲੱਗ ਸਕਦਾ ਹਿਮਾਚਲ ਔਰ ਉੱਤਰਾਖੰਡ ਦੇ ਵਿੱਚ। ਹਾਲਾਂਕਿ ਜੰਮੂ ਕਸ਼ਮੀਰ ਦੇ ਪਹਾੜ ਜਿਹੜੇ ਆ ਬਰਫ਼ਬਾਰੀ ਤੋਂ ਸਖਣੇ ਰਹਿਣਗੇ ਇਹ ਸਿਸਟਮ ਦੇ ਸਦਕਾ। ਜੇਕਰ ਗੱਲ ਆਉਂਦੇ ਦਿਨਾਂ ਦੀ ਕਰੀਏ, ਯਾਨੀ ਕਿ ਅੱਜ ਤਾਂ ਮੌਸਮ ਸਾਫ਼ ਹੀ ਰਹੇਗਾ ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ। ਹਾਲਾਂਕਿ ਰਾਜਸਥਾਨ ਦੇ ਵਿੱਚ ਜਿਹੜੀ ਆ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ, ਉਹ ਵੀ ਖਾਸ ਕਰ ਜਿਹੜੇ ਦੱਖਣੀ ਜ਼ਿਲ੍ਹੇ ਆ। ਸੋ ਇਸ ਤੋਂ ਇਲਾਵਾ ਜੀ ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ, ਅਗਲੇ ਜਿਹੜੇ 24 ਘੰਟੇ ਹੋਣਗੇ ਸਿਸਟਮ ਸਰਗਰਮ ਹੋਵੇਗਾ ਰਾਜਸਥਾਨ ਔਰ ਹਰਿਆਣਾ ਦੇ ਵਿੱਚ। ਸੋ ਕਿਹੜੇ ਜ਼ਿਲ੍ਹੇ ਮੁੱਖ ਰਹਿ ਸਕਦੇ ਨੇ ਰਾਜਸਥਾਨ ਦੇ, ਹਰਿਆਣੇ ਦੇ? ਰਾਜਸਥਾਨ ਦੇ ਉੱਤਰ ਪੂਰਬੀ ਜ਼ਿਲ੍ਹੇ ਔਰ ਦੱਖਣੀ ਜ਼ਿਲ੍ਹੇ ਔਰ ਰਾਜਸਥਾਨ ਦੇ ਸਾਰੇ ਖੇਤਰਾਂ ਦੇ ਵਿੱਚ ਸਿਸਟਮ ਨੇ ਲੱਗਣਾ ਤੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਣਗੇ। ਯੂਪੀ ਦੇ ਪੂਰਬੀ ਜ਼ਿਲ੍ਹੇ, ਉੱਤਰੀ ਜ਼ਿਲ੍ਹੇ ਔਰ ਪੱਛਮੀ ਜ਼ਿਲ੍ਹੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ ਔਰ ਮੱਧ ਪ੍ਰਦੇਸ਼ ਦੇ ਕੁਝ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣਨਗੇ। ਇਸ ਤੋਂ ਇਲਾਵਾ ਜੀ ਪੰਜਾਬ ਦੀ ਜੇਕਰ ਗੱਲ ਕਰੀਏ ਤੇ ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਪਠਾਨਕੋਟ ਦੇ ਕੁਝ ਖੇਤਰ ਔਰ ਚੰਡੀਗੜ੍ਹ, ਮੋਹਾਲੀ, ਰੋਪੜ, ਡੇਰਾਬੱਸੀ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ, ਜਲੰਧਰ, ਕਪੂਰਥਲਾ ਔਰ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਫੁਹਾਰੇ ਲੱਗਣਗੇ। ਇਸ ਤੋਂ ਇਲਾਵਾ ਜੇਕਰ ਕੇਂਦਰੀ ਮਾਲਵੇ ਦੀ ਗੱਲ ਕਰੀਏ, ਜਗਰਾਉਂ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਇਹਨਾਂ ਦੇ ਜ਼ਿਲ੍ਹਿਆਂ ਦੇ ਉੱਪਰ ਵੀ ਜਿਹੜੇ ਇਹ ਸਿਸਟਮ ਗੁਜ਼ਰੇਗਾ ਤੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਵੀ ਨੇ। ਇਸ ਤੋਂ ਇਲਾਵਾ ਜੀ ਜੇਕਰ ਪੱਛਮੀ ਜ਼ਿਲ੍ਹਿਆਂ ਦੀ ਗੱਲ ਕਰੀਏ ਮਾਲਵੇ ਦੇ, ਜਿਨ੍ਹਾਂ ਦੇ ਵਿੱਚ ਅਬੋਹਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਤੇ ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਕਿਤੇ ਕਿਤੇ ਹਲਕਾ ਜਿਹੜੀਆਂ ਨੇ ਕਣੀ ਕਾਵਣਾ, ਹਲਕੀ ਫੁਹਾਰਾਂ ਲੱਗ ਜਾਣ ਤਾਂ ਇਨਕਾਰ ਨਹੀਂ ਹੈ। ਬਾਕੀ ਇਹ ਖੇਤਰਾਂ ਦੇ ਵਿੱਚ ਸਿਸਟਮ ਲੱਗਦਾ ਜਾਪ ਨਹੀਂ ਰਿਹਾ। ਬੱਦਲਵਾਈ ਜ਼ਰੂਰ ਲੰਘ ਸਕਦੀ ਹੈ, ਪਰ ਬਹੁਤੇ ਖੇਤਰ ਆ ਜਿਹੜੇ ਮੀਂਹਾਂ ਤੋਂ ਸਖਣੇ ਰਹਿਣਗੇ। ਕਿਤੇ ਕਿਤੇ ਕੁਛ ਥਾਵਾਂ 'ਤੇ ਹਲਕੇ ਛਰਾਟੇ ਜਿਹੜੇ ਆ ਲੱਗ ਸਕਦੇ ਨੇ। ਇਸ ਤੋਂ ਇਲਾਵਾ ਜਿਹੜਾ ਮੁੱਖ ਪੁਆਇੰਟ ਹੈ ਸਿਸਟਮ ਜਿੱਥੇ ਇਫੈਕਟ ਕਰੇਗਾ, ਉਹ ਕੇਂਦਰੀ ਮਾਲਵਾ, ਪੂਰਬੀ ਮਾਲਵਾ, ਪੁਆਧ ਖੇਤਰ ਔਰ ਦੁਆਬਾ ਖੇਤਰ, ਇਹ ਖੇਤਰ ਕਵਰ ਹੋਣਗੇ ਤੇ ਰਾਜਸਥਾਨ ਦੇ ਉੱਤਰ ਪੂਰਬੀ ਜ਼ਿਲ੍ਹੇ ਤੇ ਹਰਿਆਣਾ ਸਾਰਾ ਔਰ ਪੱਛਮੀ ਯੂਪੀ ਔਰ ਪਹਾੜੀ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਲੰਘ ਜਾਣਾ। 27 ਨੂੰ ਸ਼ਾਮ ਨੂੰ ਸਿਸਟਮ ਐਂਟਰ ਕਰੂਗਾ ਪੰਜਾਬ ਦੇ ਵਿੱਚ। 28 27 ਦੀ ਸ਼ਾਮ ਤੋਂ ਲੈ ਕੇ, ਯਾਨੀ ਕਿ ਜਿਹੜੀ 28 ਦੀ ਰਾਤ, 27 ਦੀ ਰਾਤ ਔਰ 28 ਦੀ ਸ਼ਾਮ ਤੱਕ ਕਹਿ ਲਈਏ ਕਿ ਸਿਸਟਮ ਨੇ ਪੂਰਾ ਜ਼ੋਰ ਦਿਖਾਉਣਾ ਤੇ 28 ਦੀ ਸ਼ਾਮ ਹੁੰਦੇ ਹੁੰਦੇ ਸਿਸਟਮ ਲੰਘ ਜਾਣਾ ਅੱਗੇ ਪਹਾੜਾਂ ਦੇ ਵਿੱਚ ਦੀ ਤੇ ਪਹਾੜਾਂ ਦੇ ਵਿੱਚ ਇੱਕ ਬਰਫ਼ਬਾਰੀ ਦਾ ਦੌਰ ਲੱਗੇਗਾ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਗਿਰਾਵਟ ਹੋਰ ਆਵੇਗੀ ਤੇ ਕੜਾਕੇ ਦੀ ਠੰਡ ਜਿਹੜੀ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਪਸੀ ਕਰੇਗੀ ਤੇ ਠੰਡੀਆਂ ਹਵਾਵਾਂ ਦਾ ਦੌਰ ਲੱਗ ਸਕਦਾ ਜੀ 29 30 ਤੋਂ ਬਾਅਦ। ਤੇ ਇਸ ਤੋਂ ਇਲਾਵਾ ਜੇਕਰ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਈਏ ਜਿਹੜੀ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ, ਤੇ ਸਕਰੀਨ 'ਤੇ ਦੇਖ ਸਕਦੇ ਆ ਜੀ, ਯੈਲੋ ਅਲਰਟ ਜਾਰੀ ਕੀਤੇ ਗਏ ਨੇ ਅਗਲੇ 4-5 ਦਿਨਾਂ ਦੇ ਲਈ, ਤੇ 27 ਤਰੀਕ ਨੂੰ ਗਰਜ ਲਿਸ਼ਕ ਦੇ ਨਾਲ ਤੇਜ਼ ਮੀਂਹ ਦੇ ਅਲਰਟ ਨੇ, ਤੇ ਬਾਕੀ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਅਲਰਟ ਜਿਹੜੇ ਆ ਧੁੰਦ ਦੇ ਲੈ ਕੇ ਨੇ। ਸੋ ਇਹ ਜੀ ਰਿਪੋਰਟ ਅਗਲੇ 4-5 ਦਿਨਾਂ ਦੀ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।